ਚੰਗਾ ਹੁੰਦਾ ਨਹੀਂ ਉਹ ਦਿਲਾਂ ਨੂੰ ਦਿਖਾਉਣਾ, ਦਿਲਾਂ ਵਿੱਚ ਰੱਬ ਵਸਦਾ। ਚੰਗਾ ਹੁੰਦਾ ਨਹੀਂ ਦਿਲਾਂ ਨੂੰ ਦਿਖਾਉਣਾ, ਦਿਲਾਂ ਵਿੱਚ ਰੱਬ ਵਸਦਾ। ਚੰਗਾ ਹੁੰਦਾ ਨਹੀਂ ਦਿਲਾਂ ਨੂੰ, ਚੰਗਾ ਹੁੰਦਾ ਨਹੀਂ ਦਿਲਾਂ ਨੂੰ ਦਿਖਾਉਣਾ, ਦਿਲਾਂ ਵਿੱਚ। ਤੈਨੂੰ ਚਾਹੀਦਾ ਏ ਰੋਂਦਿਆਂ ਹਸਾਉਣਾ, ਦਿਲਾਂ ਵਿੱਚ ਰੱਬ ਵਸਦਾ। ਤੈਨੂੰ ਚਾਹੀਦਾ ਏ ਰੋਂਦਿਆਂ ਹਸਾਉਣਾ, ਦਿਲਾਂ ਵਿੱਚ ਰੱਬ ਵਸਦਾ। ਤੈਨੂੰ ਚਾਹੀਦਾ ਏ ਰੋਂਦਿਆਂ ਹਸਾਉਣਾ, ਦਿਲਾਂ ਵਿੱਚ ਰੱਬ। ਤੈਨੂੰ ਚਾਹੀਦਾ ਏ ਰੋਂਦਿਆਂ ਹਸਾਉਣਾ, ਦਿਲਾਂ ਵਿੱਚ। ਚੰਗਾ ਹੁੰਦਾ ਨਹੀਂ ਦਿਲਾਂ ਨੂੰ ਦਿਖਾਉਣਾ, ਦਿਲਾਂ ਵਿੱਚ ਰੱਬ ਵਸਦਾ। ਚੰਗਾ ਹੁੰਦਾ ਨਹੀਂ ਦਿਲਾਂ ਨੂੰ ਦਿਖਾਉਣਾ, ਦਿਲਾਂ ਵਿੱਚ। ਚੰਗਾ ਹੁੰਦਾ ਨਹੀਂ ਦਿਲਾਂ ਨੂੰ ਦਿਖਾਉਣਾ, ਦਿਲਾਂ ਵਿੱਚ ਰੱਬ। ਗਿਆਨੀ ਮਸਕੀਨ ਜੀ ਇਹ ਬਚਨ ਕਰਿਆ ਕਰਦੇ ਸੀ ਕਿ ਕਹਿੰਦੇ ਇੰਨਾ ਮੰਦਰ ਨੂੰ, ਮਸਜਿਦ ਨੂੰ, ਗੁਰਦੁਆਰਾ ਸਾਹਿਬ ਨੂੰ ਢਾਉਣ ਦਾ ਪਾਪ ਨਹੀਂ ਲੱਗਦਾ, ਸੋ ਜਿੰਨਾ ਕਿਸੇ ਦਾ ਦਿਲ ਦੁਖਾਉਣ ਦਾ ਪਾਪ ਲੱਗਦਾ ਹੈ। ਸੋ ਐਡਾ ਵੱਡਾ ਪਾਪ ਹੈ। ਸੋ ਜਿਹੜਾ ਕਿਸੇ ਦਾ ਦਿਲ ਦੁਖਾਵੇ, ਜਿਹਨੇ ਇੱਕ ਵਾਰੀ ਵੀ ਕਿਸੇ ਨੂੰ ਰਵਾਇਆ ਨਾ, ਤਾਂ ਉਹਨੂੰ ਰੋਣਾ ਜ਼ਰੂਰ ਪਏਗਾ। ਸੋ ਜਦੋਂ ਮਰਜ਼ੀ ਰੋਵੇ, ਸੋ ਉਹਦਾ ਫਲ ਉਹਨੂੰ ਮਿਲਣਾ ਜ਼ਰੂਰ ਹੈ। ਅਤੇ ਜਿਹਨੇ ਇੱਕ ਵਾਰੀ ਵੀ ਕਿਸੇ ਨੂੰ ਹਸਾਇਆ ਹੈ, ਉਹ ਹੱਸੇਗਾ ਜ਼ਰੂਰ, ਜਦੋਂ ਮਰਜ਼ੀ ਮਹਾਰਾਜ ਉਹਨੂੰ ਹਸਾਉਣ। ਸੋ ਗੁਰੂ ਪਿਆਰਿਓ, ਉਹਨੂੰ ਹਸਾਉਣਗੇ ਜ਼ਰੂਰ ਮਹਾਰਾਜ, ਕਿਉਂਕਿ ਮਹਾਰਾਜ ਦੀ ਗੁਰਬਾਣੀ ਕਹਿੰਦੀ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਹਿੰਦੇ ਜੋ ਜ਼ਮੀਨ 'ਚ ਬੀਜਿਆ ਉਹੀ ਬੰਦਾ ਵੱਢਦਾ ਹੈ ਨਾ। ਸੋ ਇਸੇ ਤਰ੍ਹਾਂ ਇਹ ਸਰੀਰ ਵੀ ਕਹਿੰਦੇ ਕਰਮਾਂ ਰੂਪੀ ਖੇਤੀ ਇਹਦੇ ਨਾਲ ਕੀਤੀ ਜਾਂਦੀ। ਇਹਦੇ 'ਚ ਇਹ ਸਰੀਰ ਦੇ ਨਾਲ ਸੋ ਆਪਾਂ ਪਾਪ ਵੀ ਕਰ ਸਕਦੇ ਹਾਂ ਅਤੇ ਪੁੰਨ ਵੀ ਕਰ ਸਕਦੇ ਹਾਂ। ਅਤੇ ਕਹਿੰਦੇ ਜੋ ਤੂੰ ਕਹਿੰਦੇ ਸਰੀਰ ਨਾਲ ਚੰਗਾ ਮਾੜਾ ਕਰੇਗਾ ਨਾ, ਉਹਦਾ ਫਲ ਤੈਨੂੰ ਮਿਲਣਾ ਹੀ ਮਿਲਣਾ, ਜਿੱਥੇ ਮਰਜ਼ੀ ਭੱਜ ਲਈ।
ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ। ਕਹਿੰਦੇ ਕਰਮ ਮਾਫ ਨਹੀਂ ਕਰਦੇ, ਪਿੱਛਾ ਨਹੀਂ ਛੱਡਦੇ, ਭਾਵੇਂ ਪਤਾਲ 'ਚ ਵੜ ਜੀ ਤਾਂ ਵੀ ਤੈਨੂੰ ਹਿਸਾਬ ਦੇਣਾ ਹੀ ਪੈਣਾ ਹੈ। ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ। ਕਹਿੰਦੇ ਕਰਮ ਬਹੁਤ ਬਲਵਾਨ ਹੁੰਦੇ ਆ, ਇਹ ਨਹੀਂ ਮਾਫ ਕਰਦੇ। ਜੇ ਬੰਦਾ ਬੰਦੇ ਨੂੰ ਮਾਫ ਕਰ ਦਿੰਦਾ, ਪਰ ਗੁਰੂ ਪਿਆਰਿਓ ਕਰਮ ਮਾਫ ਨਹੀਂ ਕਰਦੇ। ਇਸ ਕਰਕੇ ਕਰਮ ਸੋਚ ਸੋਚ ਸਮਝ ਕੇ ਕਰਨੇ ਚਾਹੀਦੇ ਆ, ਨਹੀਂ ਤੇ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਰਮੀ ਆਪੋ ਆਪਣੀ ਆਪੇ ਪਛਤਾਣੀ, ਇਜ਼ਰਾਈਲ ਫਰੇਸਤਾ ਤਿਲ ਪੀੜੇ ਘਾਣੀ। ਕਹਿੰਦੇ ਜਿਵੇਂ ਤਿਲਾਂ ਨੂੰ ਕੋਹਲੂ ਦੇ ਵਿੱਚ ਪੀੜਿਆ ਜਾਂਦਾ ਨਾ, ਤੇਲ ਕੱਢਿਆ ਜਾਂਦਾ ਹੈ, ਕਹਿੰਦੇ ਐਵੇਂ ਫਿਰ ਦੁੱਖਾਂ ਦੇ ਕੋਹਲੂ ਦੇ ਵਿੱਚ ਪੀੜਿਆ ਜਾਏਗਾ ਤੂੰ। ਜੇ ਕਿਸੇ ਨੂੰ ਦੁੱਖ ਦੇਵੇਂਗਾ ਤਾਂ ਤੈਨੂੰ ਦੁੱਖ ਮਿਲਣਾ ਜ਼ਰੂਰ ਹੈ, ਜੇ ਕਿਸੇ ਨੂੰ ਸੁੱਖ ਦੇਵੇਂਗਾ ਤਾਂ ਤੈਨੂੰ ਸੁੱਖ ਮਿਲਣਾ ਜ਼ਰੂਰ ਹੈ। ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਕਰਮੀ ਆਪੋ ਆਪਣੀ ਆਪੇ ਪਛਤਾਣੀ, ਇਜ਼ਰਾਈਲ ਫਰੇਸਤਾ ਤਿਲ ਪੀੜੇ ਘਾਣੀ। ਕਹਿੰਦੇ ਜਮਾਂ ਨੇ ਤੈਨੂੰ ਨਾ ਐ ਪੀੜਨਾ ਜਿਵੇਂ ਕੋਹਲੂ 'ਚ ਤਿਲ ਪੀੜੇ ਜਾਂਦੇ ਆ। ਵੇਖ ਲੈ, ਕਹਿੰਦੇ ਹੁਣ ਮਰਜ਼ੀ ਤੇਰੀ। ਤੇ ਜੇ ਕੋਹਲੂ 'ਚ, ਦੁੱਖਾਂ ਦੇ ਕੋਹਲੂ ਵਿੱਚ ਕਹਿੰਦੇ ਜੇ ਆਪਣੇ ਆਪ ਨੂੰ ਸੋ ਜਿਵੇਂ ਤਿਲ ਪੀੜੇ ਜਾਂਦੇ ਆ, ਜੇ ਉਸੇ ਤਰ੍ਹਾਂ ਕਹਿੰਦੇ ਜੇ ਤੂੰ ਚਾਹੁੰਦਾ ਸੋ ਤੇਰੀ ਫਿਰ ਮਰਜ਼ੀ। ਸੋ ਕਰਮ ਬੰਦੇ ਦੇ ਹੱਥ ਵਿੱਚ ਹੈ, ਚੰਗਾ ਵੀ ਕਰ ਸਕਦਾ ਅਤੇ ਮਾੜਾ ਵੀ ਕਰ ਸਕਦਾ। ਜਿਵੇਂ ਆਪਣੀ ਜ਼ਮੀਨ ਹੋਵੇ, ਸੋ ਉਹਦੇ 'ਚ ਜੋ ਮਰਜ਼ੀ ਬੀਜ ਲਈਏ ਆਪਾਂ, ਸੋ ਉਹੀ ਵੱਢਾਂਗੇ ਜੋ ਬੀਜਾਂਗੇ। ਇਸੇ ਤਰ੍ਹਾਂ ਇਹ ਸਰੀਰ ਨਾਲ ਪੁੰਨ ਕਰ ਲਓ, ਪਾਪ ਕਰ ਲਓ। ਕਿਸੇ ਨੂੰ ਹਸਾ ਕੇ ਹੱਸਣਾ ਇਹ ਤਾਂ ਠੀਕ ਹੈ, ਪਰ ਕਿਸੇ ਨੂੰ ਰਵਾ ਕੇ ਹੱਸਣਾ ਇਹ ਬਿਲਕੁਲ ਠੀਕ ਨਹੀਂ। ਸੋ ਕਿਸੇ ਨੂੰ ਰਵਾ ਕੇ ਬੰਦਾ ਹੱਸਿਆ ਤੇ ਕੀ ਹੱਸਿਆ? ਜੇ ਕਿਸੇ ਨੂੰ ਉਜਾੜ ਕੇ ਵਸਿਆ ਤੇ ਕੀ ਵਸਿਆ? ਵਸੇ ਆਪ ਵਸੇ, ਦੂਜੇ ਨੂੰ ਵੀ ਵਸਣ ਦੇਵੇ। ਕਿਸੇ ਨੂੰ ਵਸਾ ਕੇ ਵਸਣਾ ਇਹ ਤਾਂ ਠੀਕ ਹੈ, ਪਰ ਕਿਸੇ ਨੂੰ ਉਜਾੜ ਕੇ ਵਸਣਾ ਇਹ ਬਿਲਕੁਲ ਠੀਕ ਨਹੀਂ। ਕਿਸੇ ਨੂੰ ਰਵਾ ਕੇ ਹੱਸਣਾ ਇਹ ਠੀਕ ਨਹੀਂ, ਹਸਾ ਕੇ ਹੱਸਣਾ ਇਹ ਠੀਕ ਹੈ। ਜੇ ਹਸਾਏਗਾ ਕਿਸੇ ਨੂੰ ਤੇ ਤੈਨੂੰ ਵੀ ਪਰਮਾਤਮਾ ਤੇਰੇ 'ਤੇ ਵੀ ਕਿਰਪਾ ਕਰੇਗਾ। ਮਹਾਰਾਜ ਦੀ ਗੁਰਬਾਣੀ ਸਮਝਾ ਰਹੀ ਕਿ ਕਦੀ ਜੀਵਨ 'ਚ ਰੋਏਗਾ ਨਹੀਂ, ਹੱਸਦਾ ਰਹੇਗਾ। ਅਤੇ ਜੇ ਤੂੰ ਦੂਜਿਆਂ ਨੂੰ ਰਵਾਉਂਦਾ ਰਿਹਾ, ਤੇਰੇ ਪੱਲੇ ਵੀ ਰੋਣੇ ਹੀ ਪੈਣੇ। ਮਹਾਰਾਜ ਕਹਿੰਦੇ ਦਿੱਤਾ ਲਈਐ ਆਪਣਾ, ਬਿਨ ਦਿੱਤੇ ਹੱਥ ਨਾ ਆਏ। ਕਹਿੰਦੇ ਜੋ ਤੂੰ ਦੇਵੇਂਗਾ ਨਾ ਉਹੀ ਤੈਨੂੰ ਮਿਲਣਾ। ਦਰੋਪਦੀ ਨੇ ਕੱਪੜਾ ਦਾਨ ਕੀਤਾ ਸੀ ਅਤੇ ਗੁਰੂ ਪਿਆਰੋ ਵੇਖੋ ਉਹਦੀ ਫਿਰ ਪੱਤ ਰੁਲੀ ਨਹੀਂ ਭਰੇ ਦਰਬਾਰ ਦੇ ਵਿੱਚ। ਸੋ ਉਹਦੀ ਜੰਮਿਆ ਨਹੀਂ ਸੀ ਕੋਈ ਪੱਤ ਲਾਉਣ ਵਾਲਾ, ਕਿਉਂਕਿ ਉਹਨੇ ਦਾਨ ਕੀਤਾ ਹੋਇਆ ਸੀ ਕੱਪੜਾ। ਸੋ ਇਸੇ ਤਰ੍ਹਾਂ ਜੋ ਵੀ ਆਪਾਂ ਦੇਵਾਂਗੇ ਉਹ ਆਪਾਂ ਨੂੰ ਪਲਟ ਕੇ ਵਾਪਸ ਮਿਲਣਾ ਹੀ ਮਿਲਣਾ ਹੈ, ਦੁੱਗਣਾ ਚੌਗਣਾ। ਜਿਵੇਂ ਆਪਾਂ ਖੇਤੀ ਬੀਜਦੇ ਹਾਂ ਅਤੇ ਦਾਣੇ ਕਿੰਨੇ ਕੁ ਬੀਜਦੇ ਹਾਂ, ਅਤੇ ਗੁਰੂ ਪਿਆਰਿਓ ਜਦੋਂ ਫਲ ਮਿਲਦਾ, ਫਲ ਵੇਖੋ ਕਿੰਨਾ ਜ਼ਿਆਦਾ ਮਿਲਦਾ। ਸੋ ਉਹਨਾਂ ਦੇਖੋ ਜਿੰਨ ਉਹਨੇ ਆਪਾਂ ਬੀਜ ਤੇ ਨਹੀਂ ਨਾ ਬੀਜਿਆ ਜਿੰਨਾ ਫਲ ਮਿਲ ਗਿਆ ਬੰਦੇ ਨੂੰ। ਫਲ ਕਿੰਨਾ ਮਿਲ ਜਾਂਦਾ, ਬੀਜ ਪਾਇਆ ਕਿੰਨਾ ਥੋੜ੍ਹਾ ਹੁੰਦਾ। ਸੋ ਇਸੇ ਤਰ੍ਹਾਂ ਕਰਮ ਜੋ ਤੁਸੀਂ ਕਰੋਗੇ, ਚਾਹੇ ਚੰਗਾ ਚਾਹੇ ਮਾੜਾ, ਉਹ ਦੁੱਗਣਾ ਚੌਗਣਾ ਸਵਾਇਆ ਹੋ ਕੇ ਮਿਲ ਮਿਲਣਾ ਵਾਪਸ ਮਿਲੇਗਾ ਤੁਹਾਨੂੰ। ਸੋ ਜੇ ਕਿਸੇ ਨੂੰ ਅੰਨ ਦਾਨ ਕਰੋਗੇ ਤੁਹਾਡੇ ਅੰਨ 'ਚ ਤੋਟ ਨਹੀਂ ਆਏਗੀ। ਸੋ ਕਿਸੇ ਨੂੰ ਕੱਪੜਾ ਦਾਨ ਕਰੋਗੇ ਕਿਸੇ ਗਰੀਬ ਨੂੰ, ਸੋ ਗੁਰੂ ਪਿਆਰਿਓ, ਤੁਹਾਨੂੰ ਕਦੀ ਕੱਪੜੇ ਦੀ ਤੋਟ ਨਹੀਂ ਆਏਗੀ। ਸੋ ਜੇ ਤੁਸੀਂ ਗੁਰੂ ਪਿਆਰਿਓ ਜੋ ਵੀ ਕਰਮ ਕਰਦੇ ਹੋ, ਸੋ ਤੁਹਾਨੂੰ ਪਲਟ ਕੇ ਉਹਦਾ ਦੁੱਗਣਾ ਚੌਗਣਾ ਸਵਾਇਆ ਹੋ ਕੇ ਮਿਲਣਾ ਹੈ। ਸੋ ਇਹ ਮਹਾਰਾਜ ਦਾ ਮਰਿਆਦਾ ਹੀ ਇੱਦਾਂ ਦੀ, ਮਹਾਰਾਜ ਦੇ ਘਰ ਦਾ ਅਸੂਲ ਹੀ ਇੱਦਾਂ ਦਾ ਹੈ। ਸੋ ਹੁਣ ਵੇਖ ਲਓ ਮਰਜ਼ੀ ਆਪਣੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।